ਆਹ ਵੀਡੀਓ ਸੁਣੋ ਪਹਿਲਾਂ, ਫਿਰ ਕਰਦੇ ਹਾਂ ਗੱਲ।
ਹਾਂ ਓਏ, ਜਿਉਂਦੇ ਜੀਆਂ ਨੂੰ ਮੰਨਿਆ ਕਰੋ, ਜਿਉਂਦੇ ਜੀਆਂ ਦਾ ਰੱਬ ਹੈ ਸਭ ਤੋਂ ਵੱਡਾ ਮਾਂ ਪਿਓ, ਠੀਕ ਹੈ ਗੱਲ? ਉਦੋਂ ਬਾਅਦ ਗੁਰੂ ਮੁਰਸ਼ਿਦ ਹੈ। ਮੁਰਸ਼ਿਦ ਕੌਣ ਹੈ? ਵਿੱਕੀ ਸਾਈਂ। ਰਹਿੰਦੀ ਦੁਨੀਆ ਤੱਕ ਰਹੂਗਾ, ਉਹਦੇ ਨਾਂ ਦਾ ਸੰਗਲ ਆਪਦੇ ਗਲ 'ਚ ਪਾਇਆ ਹੈ, ਜੁਗਾਂ ਜੁਗਾਂ ਤੱਕ ਰਹੂਗਾ। ਮਾਂ ਦੀ ਐਸੀ ਤੈਸੀ ਕਿਸੇ ਦੀ, ਜਿਹੜਾ ਵਿੱਕੀ ਸਾਈਂ ਦੀ ਬਾਂਹ 'ਚੋਂ ਮੇਰੀ ਬਾਂਹ ਛੁਡਾ ਦੇ। ਸਮਝ ਆ ਗਈ? ਉਹ ਇੱਕੋ ਇੱਕ ਹੈ, ਵਿੱਕੀ ਸਾਈਂ ਸੀ, ਹੈ ਤੇ ਰਹੂਗਾ। ਠੀਕ ਹੈ ਨਾ? ਗੁਲਾਮ ਆ ਬਾਬਾ ਜੀ ਅਸੀਂ ਉਹਦੇ, ਖੁੱਲ੍ਹੇ ਝੋਟਿਆਂ ਵਾਂਗੂ ਐਵੇਂ ਨਹੀਂ ਫਿਰਦੇ, ਕਿਸੇ ਗੱਲ ਤੋਂ ਫਿਰਦੇ ਹਾਂ। ਸਮਝ ਆ ਗਈ?
ਇਹ ਜਿਹੜੇ ਲੋਕ ਨੇ ਨਾ, ਇਹ ਪਤਾ ਨਹੀਂ ਕਿਹਨੂੰ ਗਾਲਾਂ ਕੱਢ ਰਿਹਾ। ਅੱਜ ਕੱਲ੍ਹ ਦੇ ਲੋਕ ਸਾਈਂ ਬਾਬਾ ਪਤਾ ਨਹੀਂ ਬਿਨਾਂ ਮਤਲਬ ਤੋਂ ਹੀ। ਓਏ ਲੋਕੋ, ਬਾਬਾ ਫਰੀਦ ਵਰਗੀਆਂ ਹਸਤੀਆਂ ਨੇ ਪੂਰੀਆਂ ਜ਼ਿੰਦਗੀਆਂ ਗਾਲਤੀਆਂ, ਪੂਰੀਆਂ ਉਮਰਾਂ ਗਾਲਤੀਆਂ, ਫਿਰ ਕਿਤੇ ਜਾ ਕੇ ਮੁਕਾਮ ਹਾਸਲ ਹੋਇਆ। ਤੁਹਾਨੂੰ ਦੁੱਧ ਚੁੰਘਦਿਆਂ ਨੂੰ ਹੀ ਤੁਹਾਡੇ ਤੇ ਫਕੀਰੀ ਆ ਜਾਂਦੀ ਹੈ, ਹੈਂ? ਤੂੰ ਮੇਰੇ ਨਾਲ ਗੱਲ ਕਰ, ਲੋਕਾਂ ਨੂੰ ਕੀ ਗਾਲਾਂ ਕੱਢਦਾ? ਮੇਰਾ ਨੰਬਰ ਲੈ ਤੂੰ, ਮੇਰਾ ਨੰਬਰ ਲੈ, 8968235365। ਮੇਰੇ ਨਾਲ ਗੱਲ ਕਰ ਤੂੰ। ਐਸੀ ਕਿਹੜੀ 4 ਦਿਨ ਦਰਗਾਹ ਦੇ ਉੱਤੇ ਜਾ ਕੇ ਤੇਰੇ ਤੇ ਐਸਾ ਕਿਹੜਾ ਕਰਮ ਹੋ ਗਿਆ ਤਾਂ ਮੇਰੇ ਨਾਲ ਗੱਲ ਕਰ। ਸਾਨੂੰ ਦੱਸ ਅਸੀਂ ਕਿੱਥੇ ਆਈਏ ਤੇਰੇ ਨਾਲ ਪ੍ਰਸ਼ਾਸਨ ਲੈ ਕੇ, ਅਸੀਂ ਆਪਦੀ ਮੈਜੋਰਟੀ ਲੈ ਕੇ ਕਿੱਥੇ ਆਈਏ ਤੈਨੂੰ ਮਿਲਣ? ਬੋਲ, ਗੱਲ ਕਰ। ਤੂੰ ਸਰੇਆਮ ਲੋਕਾਂ ਨੂੰ ਯਾਰ, ਫਕੀਰ ਕਿਤੇ ਵਾਲ ਰੰਗੇ ਹੋਏ ਵਾਲਾਂ ਵਾਲੇ ਫਕੀਰ ਹੁੰਦੇ ਨੇ? ਫਕੀਰਾਂ ਨੇ ਤਾਂ ਸਾਦਗੀ ਇਖਤਿਆਰ ਕੀਤੀ ਆ, ਛੱਡਿਆ ਉਹਨਾਂ ਨੇ ਤਾਂ ਸਭ ਕੁਝ, ਦੁਨੀਆਦਾਰੀ ਤੋਂ ਤਿਆਗ ਕੀਤਾ, ਜੰਗਲਾਂ 'ਚ ਰਹੇ ਨੇ, ਘੱਟ ਪਹਿਨਿਆ ਹੈ, ਸਾਦਗੀ ਰੱਖੀ ਆ। ਤੁਸੀਂ ਰੰਗਾ ਕੇ ਵਾਲ, ਮਾਡਲ ਬਣ ਬਣ, ਬਾਬੇ ਬਣ ਬਣ, ਸਾਈਂ, ਸਾਡੇ ਧਰਮ ਨੂੰ ਖਰਾਬ ਕਰ ਰਹੇ ਹੋ ਤੁਸੀਂ, ਹੈਂ? ਪਿੱਛੇ ਸਾਡੇ ਮੁਸਲਮਾਨੀ ਫੋਟੋਆਂ ਲਾ ਕੇ, ਕਦੇ ਸੂਰਤਾਂ ਲਾ ਕੇ ਤੁਸੀਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ, ਠੱਗ ਰਹੇ ਹੋ ਲੋਕਾਂ ਨੂੰ। ਇੰਨੇ ਸਸਤੀਆਂ ਫਕੀਰੀਆਂ ਨਹੀਂ ਜਿੰਨੀਆਂ ਤੁਸੀਂ ਲਈ ਫਿਰਦੇ ਹੋ। ਮੇਰੇ ਨਾਲ ਗੱਲ ਕਰ ਤੂੰ, ਮੈਂ ਤੈਨੂੰ ਦਿੰਦਾ ਨੰਬਰ। ਮੇਰਾ ਨੰਬਰ ਤੈਨੂੰ ਵੈਸੇ ਬੋਲ ਹੀ ਦਿੱਤਾ ਮੈਂ, ਸਕਰੀਨ 'ਤੇ ਵੀ ਲਿਖੂੰਗਾ। ਤੂੰ ਦੱਸ ਅਸੀਂ ਕਿੱਥੇ ਆਈਏ? ਤੂੰ ਲੋਕਾਂ ਨੂੰ ਗਾਲਾਂ ਕੱਢਣ ਲੱਗਿਆ ਮੈਂ। ਕਾਹਦੀ ਫਕੀਰੀ ਆ ਤੇਰੀ? ਕਿੱਡਾ ਕੁ ਜਨੂੰਨ ਆ, ਦੇਖੀਏ ਤੇਰੇ 'ਚ ਕੀ ਕੀ ਆ ਸਿਸਟਮ। ਸਾਨੂੰ ਦੇ ਤੂੰ ਨੰਬਰ, ਨਹੀਂ ਸਾਡੇ ਨਾਲ ਕੰਟੈਕਟ ਕਰ, ਅਸੀਂ ਨੰਬਰ ਦਿੰਦੇ ਹਾਂ ਤੈਨੂੰ। ਦੇਖਦੇ ਹਾਂ ਤੈਨੂੰ ਕਿੱਡੀ ਕੁ ਸ਼ੇਖੀ ਆ ਤੇਰੇ 'ਚ, ਤੂੰ ਗਾਲਾਂ ਕੱਢਦਾ। ਸਾਈਆਂ ਦਾ ਮਤਲਬ ਵੀ ਪਤਾ, ਫਕੀਰੀ ਦਾ ਮਤਲਬ ਵੀ ਪਤਾ? ਜ਼ਿੰਦਗੀਆਂ ਗਾਲਤੀਆਂ ਬਾਬੇ ਫਰੀਦ ਵਰਗਿਆਂ ਨੇ। ਨਹਾਉਣ ਦਾ ਤੁਹਾਨੂੰ ਨਹੀਂ ਪਤਾ, ਗੁਸਲ ਦਾ ਤੁਹਾਨੂੰ ਨਹੀਂ ਪਤਾ, ਵਜ਼ੂ ਦਾ ਤੁਹਾਨੂੰ ਨਹੀਂ ਪਤਾ, ਤੁਸੀਂ ਫਕੀਰੀਆਂ ਕਰਨ ਲੱਗੇ ਹੋਏ ਹੋ। ਉਹ ਸਾਰੀ ਜ਼ਿੰਦਗੀ।